ਲਓ ਜੀ, ਲੇਡੀ ਵੀ ਆ ਰਹੀ ਹੈ।
ਸਤਿ ਸ੍ਰੀ ਅਕਾਲ।
ਪਿੰਡ ਰਸੂਲਪੁਰ, ਅੱਜ ਦੀ ਜਿਹੜੀ ਨਾਸ਼ਤੇ ਦੀ ਚਾਹ ਅਸੀਂ ਪਿੰਡ ਰਸੂਲਪੁਰ ਵਿੱਚ ਪੀਤੀ ਹੈ ਔਰ ਸਾਡੀ ਸਾਰੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਹੈ, ਉਹਨਾਂ ਦੇ ਘਰ ਚਾਹ ਪੀਤੀ ਹੈ। ਔਰ ਸਾਡੇ ਨਾਲ ਅ, ਰਜਨੀ ਦੇਵੀ ਅ, ਜਿਹੜੀ ਸਾਡੇ ਅ, ਇਸ ਬਲਾਕ ਦੇ, ਇਸ ਜ਼ੋਨ ਦੇ ਸੰਮਤੀ ਦੇ ਮੈਂਬਰ ਕੈਂਡੀਡੇਟ ਵੀ ਖੜੇ ਨੇ। ਸੋ ਸਾਰਾ ਪਿੰਡ ਲਗਭਗ ਇੱਥੇ ਬੈਠਾ ਹੈ। ਸੋ ਸਾਰਿਆਂ ਦੇ ਨਾਲ ਅਸੀਂ ਬਹਿ ਕੇ ਅ, ਚਾਹ ਦਾ ਕੱਪ ਸਾਂਝਾ ਕੀਤਾ। ਮੈਂ ਇਹੀ ਅਪੀਲ ਕਰਦਾ ਕਿ ਅ, ਸਾਰੇ ਰਲ ਕੇ ਕੰਮ ਕਰੀਏ ਔਰ ਵਿਕਾਸ ਦੀਆਂ ਦੀਆਂ ਦੇ ਪਿੰਡਾਂ ਦੇ ਕੰਮਾਂ ਨੂੰ ਕਰੀਏ। ਔਰ ਜਿਹੜੇ ਅ, ਇਸ ਵੇਲੇ ਦੇ ਚਲੋ ਚੋਣ ਚੋਣਾਂ ਦਾ ਮਾਹੌਲ ਹੈ, ਸੋ ਸਾਡੀ ਰਜਨੀ ਦੇਵੀ ਬਲਾਕ ਸੰਮਤੀ ਦੀ ਔਰ ਅ, ਮੀਨਾ ਕੁਮਾਰੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੀ ਕੈਂਡੀਡੇਟ ਹੈ। ਮੈਂ ਅਪੀਲ ਕਰਦਾ ਕਿ ਝਾੜੂ ਦੇ ਚੋਣ ਨਿਸ਼ਾਨ ਨੂੰ ਮੋਹਰ ਲਗਾ ਕੇ ਜਿਤਾ ਕੇ ਭੇਜੋ, ਤਾਂ ਜੋ ਜਿੱਥੇ ਪੰਜਾਬ ਸਰਕਾਰ ਅ, ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਮਜ਼ਬੂਤ ਹੈ, ਉੱਥੇ ਜ਼ਿਲ੍ਹਾ ਪ੍ਰੀਸ਼ਦ ਵੀ ਅ, ਮਜ਼ਬੂਤ ਹੋਵੇ, ਉੱਥੇ ਬਲਾਕ ਸੰਮਤੀ ਵੀ ਮਜ਼ਬੂਤ ਹੋਵੇ ਔਰ ਵਿਕਾਸ ਦੇ ਕੰਮ ਵਿੱਚ ਹੋਰ ਜ਼ਿਆਦਾ ਤੇਜ਼ੀ ਆਵੇ। ਸੋ ਸਾਰਾ ਲਗਭਗ ਸਾਡੇ ਸਰਪੰਚ ਸਾਹਿਬਾਂ ਮੈਡਮ ਨਾਲ ਨੇ, ਸਾਰੀ ਪੰਚਾਇਤ ਦੇ ਮੈਂਬਰ ਵੀ ਨਾਲ ਨੇ ਔਰ ਵੋਟਰ ਸਪੋਰਟਰ ਵੀ ਨਾਲ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਆਮ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਠੀਕ ਹੈ।